ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਬਹੁਤ ਸੋਹਣੇ ਕਾਟਨ ਦੇ ਸੂਟ ਹੈ, ਨਾਰਮਲ ਰੇਂਜ ਹੋਏਗੀ, ਬਹੁਤ ਸੋਹਣੇ ਸੂਟ ਹੋਣਗੇ। ਜਿਨ੍ਹਾਂ ਨੂੰ ਬਰੋਸ਼ਾ ਨਹੀਂ ਚਾਹੀਦਾ, ਜਿਨ੍ਹਾਂ ਨੂੰ ਪਿਓਰ ਕਾਟਨ ਨਹੀਂ ਚਾਹੀਦੀ, ਉਹਨਾਂ ਨੂੰ ਮਿਕਸ ਕਾਟਨ ਚਾਹੀਦੀ ਹੈ ਜੀ। ਠੀਕ ਹੈ, ਜਿਹੜੀ ਕਿ ਵਾਸ਼ ਕਰਨ ਤੇ ਖਰਾਬ ਨਾ ਹੋਵੇ, ਵੱਟ ਨਾ ਪੈਣ, ਪ੍ਰੈਸ ਦੀ ਲੋੜ ਨਾ ਹੋਵੇ, ਉਹ ਵਾਲੀ ਕਾਟਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਵਾਂਗੇ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ ਔਰ ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ। ਇਸ ਮਹੀਨੇ ਦੇ ਲਾਸਟ ਤੇ ਗਿਫਟ ਮਿਲੇਗਾ। ਤੇ ਉਸ ਤੋਂ ਪਹਿਲਾਂ ਦੇਖਦੇ ਹਾਂ ਅੱਜ ਦੇ ਸੂਟ। ਸੂਟ ਹੋਣਗੇ ਜੀ ਬਹੁਤ ਪਿਆਰੇ, ਠੀਕ ਹੈ। ਇਹ ਕਾਟਨ ਹੋਏਗੀ ਜੀ, 70% ਕਾਟਨ ਹੋਏਗੀ, 30% ਮਿਕਸ ਹੋਏਗਾ। ਜਿਨ੍ਹਾਂ ਨੇ ਬਰੋਸ਼ਾ ਨਹੀਂ ਪਾਉਣਾ, ਜਿਨ੍ਹਾਂ ਨੇ ਪਿਓਰ ਕਾਟਨ ਨਹੀਂ ਪਾਉਣੀ, ਜਿਹੜੇ ਕਹਿੰਦੇ ਸਾਡੇ ਇੱਥੋਂ ਮਤਲਬ ਘਸ ਜਾਂਦਾ ਹੈ ਸੂਟ, ਫਟ ਜਾਂਦਾ ਹੈ ਸੂਟ, ਜਾਂ ਸੂਟ ਨੂੰ ਵੱਟ ਬਹੁਤ ਪੈਂਦੇ ਨੇ, ਉਹਨਾਂ ਵਾਸਤੇ ਕਾਟਨ ਬਹੁਤ ਵਧੀਆ, ਬਹੁਤ ਸੌਫਟ ਜੀ ਕਾਟਨ ਆਊਗੀ। ਠੀਕ ਹੈ, ਆ ਲਓ ਜੀ, ਬਿਲਕੁਲ ਸੌਫਟ ਕਾਟਨ ਹੋਊਗੀ, ਪੀਸੀ ਕਾਟਨ। ਆ ਲਓ ਜੀ, ਮਿਕਸ ਕਾਟਨ। ਠੀਕ ਹੈ, ਤੇ ਸੂਟ ਦਾ ਪ੍ਰਾਈਸ ਆਏਗਾ ਜੀ 350। ਸੂਟ ਦਾ ਪ੍ਰਾਈਸ ਆਏਗਾ ਜੀ 350। 350 ਤੁਹਾਡੇ ਘਰ ਪਹੁੰਚ ਜਾਏਗਾ। ਦੋ ਸੂਟ ਲੈਣੇ ਪੈਣਗੇ, ਠੀਕ ਹੈ ਜੀ, ਦੋ ਸੂਟ ਤੁਹਾਨੂੰ ਜ਼ਰੂਰ ਲੈਣੇ ਪੈਣਗੇ, ਕਿਉਂਕਿ ਇਹੀ ਸਾਡੀ ਸ਼ੁਰੂ ਤੋਂ ਹੀ ਬਰੋਸ਼ੇ ਦੇ ਨਾਲ ਵੀ ਆਪਾਂ ਦੋ ਸੂਟ ਦਿੰਦੇ ਆ, ਕੈਮਰਿਕ ਤੇ ਵੀ ਦੋ ਸੂਟ ਦਿੰਦੇ ਆ, ਇਹ ਵੀ ਸੂਟ ਤੁਹਾਨੂੰ ਦੋ ਸੂਟ ਲੈਣੇ ਪੈਣਗੇ। ਠੀਕ ਹੈ, ਜਿਹੜੇ ਮਰਜ਼ੀ ਦੋ ਸੂਟ ਤੁਸੀਂ ਲੈ ਸਕਦੇ ਹੋ। ਪਹਿਲਾ ਕਲਰ ਆ ਗਿਆ ਇਹ ਵਾਲਾ ਗ੍ਰੀਨ ਕਲਰ, ਬਹੁਤ ਸੋਹਣੇ ਕਲਰ ਆਉਣਗੇ ਇਹਦੇ ਵਿੱਚ। ਦੂਸਰਾ ਕਲਰ ਆ ਗਿਆ ਗ੍ਰੇ ਕਲਰ, ਗ੍ਰੇ ਅਸਮਾਨੀ ਕਲਰ, ਖੂਬਸੂਰਤ ਕਲਰ ਪ੍ਰਿੰਟਿੰਗ। ਆ ਲਓ ਜੀ, ਇਸ ਤਰ੍ਹਾਂ ਪ੍ਰਿੰਟਿੰਗ ਆਏਗੀ। ਇੱਕ ਭੈਣ ਨੇ ਮੈਸੇਜ ਕੀਤਾ ਸੀ, ਆਡੇ ਰੋਕ ਨਾ ਦਿਖਾਇਆ ਕਰੋ। ਆ ਲਓ ਜੀ, ਇਹ ਵੱਡੇ ਵੱਡੇ ਥਾਨ ਹੁੰਦੇ ਆ, ਫਿਰ ਖਿੱਲਰ ਜਾਂਦੇ ਆ, ਇਸ ਕਰਕੇ ਐਵੇਂ ਹੀ ਦਿਖਾ ਦਿੰਦੇ ਆ। ਗ੍ਰੇ ਕਲਰ ਆ ਗਿਆ, ਅਸਮਾਨੀ ਗ੍ਰੇ ਕਲਰ, ਪ੍ਰਾਈਸ ਲੱਗੇਗਾ ਜੀ 350। ਆ ਲਓ, ਲਓ ਜੀ, ਪ੍ਰਿੰਟ ਸ਼ਾਨਦਾਰ ਹੈ, ਬਹੁਤ ਸੋਹਣੇ ਪ੍ਰਿੰਟ ਹੈ। ਇਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਪਰ ਆਪਾਂ ਉਸ ਦਿਨ ਆਰਡਰ ਨਹੀਂ ਲੈ ਪਾਏ, ਆਪਣੇ ਪ੍ਰੋਗਰਾਮ ਸੀਗਾ ਛਬੀਲ ਦਾ, ਤੇ ਇੰਨੇ ਕੁ ਫੋਨ ਆਏ, ਕੁਝ ਭੈਣਾਂ ਤੇ ਨਾਰਾਜ਼ ਵੀ ਹੋ ਗਈਆਂ, ਇੰਨੇ ਕੁ ਆਰਡਰ ਆਏ ਬਹੁਤ ਜ਼ਿਆਦਾ, ਪਰ ਆਪਣੇ ਕੋਲ ਰਿਪਲਾਈ ਨਹੀਂ ਦਿੱਤਾ ਗਿਆ ਉਹਨਾਂ ਨੂੰ, ਤੇ ਇਸ ਕਰਕੇ <laughs> ਕੁਝ ਭੈਣਾਂ ਨਾਰਾਜ਼ ਹੋ ਗਈਆਂ, ਕੁਝ ਸੂਟ ਆਪਾਂ ਸੇਲ ਕਰ ਦਿੱਤੇ ਸੀ। ਤੇ ਅੱਜ ਆਪਾਂ ਫਿਰ ਤੋਂ ਵੀਡੀਓ ਲੈ ਕੇ ਆਏ, ਕਿਉਂਕਿ ਉਸ ਦਿਨ ਥੋੜਾ ਜਿਹਾ ਹੋ ਗਿਆ, ਸਟੈਂਡਿੰਗ ਨਹੀਂ ਬਣ ਪਾਈ ਕੋਈ। ਓਕੇ ਜੀ, ਆ ਲਓ। ਠੀਕ ਹੈ, ਤੇ ਕੁਝ ਮੇਰੀਆਂ ਭੈਣਾਂ ਵੀਡੀਓ ਦੇ ਨੀਚੇ ਕਮੈਂਟ ਕਰਦੀਆਂ ਨੇ ਬਰੋਸ਼ੇ ਵਾਲੀ ਵੀਡੀਓ ਦੇ ਕਿ ਤੁਸੀਂ ਬਰੋਸ਼ਾ ਬਹੁਤ ਮਹਿੰਗਾ ਦਿੰਦੇ ਹੋ। ਮੈਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਲਏ ਆ, ਪਲੀਜ਼ ਉਹ ਇੱਕ ਵਾਰੀ ਮੇਰੀ ਇਹ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਬਰੋਸ਼ਾ ਕਿਵੇਂ ਦਾ ਲੱਗਿਆ, ਜਿਨ੍ਹਾਂ ਨੇ ਲਏ ਆ।
ਠੀਕ ਹੈ, ਉਹ ਜ਼ਰੂਰ ਕਮੈਂਟ ਕਰਿਓ, ਇੱਕ ਇੱਕ ਕਮੈਂਟ ਜ਼ਰੂਰ ਕਰਿਓ ਕਿ ਬਰੋਸ਼ਾ ਕਿਵੇਂ ਦਾ ਲੱਗਿਆ, ਮਹਿੰਗਾ ਲੱਗਿਆ ਕਿ ਸਸਤਾ ਲੱਗਿਆ, ਜ਼ਰੂਰ ਦੱਸਿਓ, ਕਿਉਂਕਿ ਮੇਰੇ ਕੋਲੋਂ ਹਰ ਕਸਟਮਰ ਨੇ, 80% ਕਸਟਮਰ ਨੇ ਮੇਰੇ ਕੋਲ ਰਿਪੀਟ ਕੀਤਾ ਹੈ। ਔਰ ਰਿਪੀਟ ਵੀ ਇਸ ਤਰ੍ਹਾਂ ਦਾ ਕੀਤਾ ਹੈ ਕਿ ਜੇ ਕਿਸੇ ਨੇ ਪੰਜ ਸੂਟ ਮੰਗਵਾਏ ਆ ਤੇ ਅਗਲੀ ਵਾਰੀ 10 ਸੂਟ ਹੀ ਮੰਗਵਾਏ। ਬਰੋਸ਼ੇ ਦੇ ਸੂਟ ਦਾ ਮੇਰੇ ਕੋਲ ਦੋ ਸੂਟ ਦਾ ਕੋਈ ਮਤਲਬ ਘੱਟ ਆਰਡਰ ਹੋਣਗੇ, ਦੋ, ਚਾਰ, ਪੰਜ। ਜੇ ਇੱਦਾਂ ਇੱਕ ਵੀਡੀਓ ਦੇ ਮਗਰ ਮੇਰੇ ਪੰਜ ਆਰਡਰ ਦੋ ਦੋ ਸੂਟਾਂ ਦੇ, ਤੇ ਮੇਰੇ 15 ਆਰਡਰ ਜਿਹੜੇ ਹੁੰਦੇ, ਉਹਦੇ ਵਿੱਚ ਪੰਜ ਸੂਟ, ਅੱਠ ਸੂਟ, 10 ਸੂਟ ਇੱਦਾਂ ਜਾਂਦੇ ਆ, ਠੀਕ ਹੈ। ਤੇ ਭੈਣੇ, ਪਹਿਲਾਂ ਕਨਫਰਮ ਕਰਿਆ ਕਰੋ ਕਿ ਅਸੀਂ ਕੀ ਦੇ ਰਹੇ ਆ, ਕਿਹੜਾ ਸਟੱਫ ਆ, ਉਹਦਾ ਕਿਉਂ ਪ੍ਰਾਈਸ ਜ਼ਿਆਦਾ ਹੈ। ਬਰੋਸ਼ਾ ਤੇ 250 ਦਾ ਵੀ ਮਿਲਦਾ, ਮੈਂ ਤੇ 200 ਦਾ ਵੀ ਸੇਲ ਕੀਤਾ। ਇਸੇ ਸਾਲ ਦੀਆਂ ਵੀਡੀਓ ਕੱਢ ਕੇ ਚੈੱਕ ਕਰਿਓ, 200 ਰੁਪਏ ਦਾ ਵੀ ਬਰੋਸ਼ਾ ਸੇਲ ਕੀਤਾ। ਜਿਨ੍ਹਾਂ ਨੇ ਲਏ, ਪਲੀਜ਼ ਕਮੈਂਟ ਕਰਿਓ। ਹੈਲੋ ਜੀ, ਅਗਲਾ ਕਲਰ ਦੇਖ ਲਓ। ਓਕੇ, ਪਿੰਕ ਕਲਰ, ਫਿਰ ਆ ਗਿਆ ਯੈਲੋ ਕਲਰ। ਇੱਕ ਇੱਕ ਸੂਟ ਅਵੇਲੇਬਲ ਹੈ, ਕਿਉਂਕਿ ਉਸ ਦਿਨ ਵਾਲੀ ਵੀਡੀਓ ਤੇ ਜਿੰਨਾ ਭੈਣਾਂ ਨੇ ਕਮੈਂਟ ਕਰਕੇ ਸੂਟ ਲੈ ਲਏ, ਉਹਨਾਂ ਨੂੰ ਮਿਲ ਗਏ। ਕੁਝ ਭੈਣਾਂ ਨਾਰਾਜ਼ ਹੋ ਗਈਆਂ ਕਿ ਸਾਡਾ ਫੋਨ ਹੀ ਨਹੀਂ ਪਿਕ ਕੀਤਾ, ਸਾਡੇ ਆਰਡਰ ਨਹੀਂ ਲਏ। ਹੈਲੋ ਜੀ, ਯੈਲੋ ਕਲਰ ਬਹੁਤ ਸੋਹਣਾ ਕਲਰ ਹੈ, ਕਾਟਨ ਦਾ ਸੂਟ ਆਏਗਾ, ਥੋੜੀ ਜਿਹੀ ਮਿਕਸ ਕਾਟਨ ਹੋਏਗੀ। ਕਲਰ ਆਏਗਾ ਜੀ ਰੈੱਡ ਕਲਰ, ਕਲਰ ਆ ਗਿਆ ਜੀ ਗ੍ਰੇ ਕਲਰ, ਬਹੁਤ ਸੋਹਣੇ ਕਲਰ ਹੈ। 5-5 ਮੀਟਰ ਦੀ ਕੱਟ ਆਏਗੀ, ਵਿਦਆਊਟ ਦੁਪੱਟਾ ਸੂਟ ਹੋਣਗੇ। ਪ੍ਰਾਈਸ ਲੱਗੇਗਾ ਸਿਰਫ ਤੇ ਸਿਰਫ 350, 350 ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਓਕੇ ਜੀ, ਲਓ, ਔਰੇਂਜ ਕਲਰ ਕਿੰਨਾ ਸੋਹਣਾ ਖਿੜਿਆ ਖਿੜਿਆ ਕਲਰ ਹੈ ਜੀ, ਫਟਾਫਟ ਲੈਂਦੇ ਜਾਓ। ਲਓ ਜੀ, ਅਗਲਾ ਕਲਰ ਆ ਗਿਆ ਵਾਈਟ ਤੇ ਔਰੇਂਜ, ਕਿਆ ਹੀ ਸੁਪਰ ਕਲਰ ਹੈ, ਬਹੁਤ ਸੋਹਣੇ ਕਲਰ, ਸਾਰੇ ਸੌਫਟ ਤੇ ਨਰਮ ਤੇ ਠੰਡੇ, ਕੂਲ ਕਲਰ ਤੇ ਸੌਫਟ ਕੱਪੜਾ। ਓਕੇ ਜੀ, ਹੈਲੋ। ਹੈਲੋ ਜੀ, ਅੱਗੇ ਆ ਗਿਆ ਇਹ ਵਾਲਾ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਆਂਟੀਆਂ ਵਾਸਤੇ ਲੈ ਲਓ, ਬਹੁਤ ਸੋਹਣਾ ਕਲਰ ਲੱਗੇਗਾ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲ ਗ੍ਰੇ ਕਲਰ, ਫਲਾਵਰ ਪ੍ਰਿੰਟ, ਕਿੰਨੇ ਸੋਹਣੇ ਫਲਾਵਰ ਪ੍ਰਿੰਟ ਆ ਗਏ, ਬਹੁਤ ਹੀ ਸੋਹਣੇ। ਪ੍ਰਾਈਸ ਲੱਗੇਗਾ ਸਿਰਫ 350, ਦੋ ਸੂਟ 700 ਦੇ ਆਉਣਗੇ। ਪੇਮੈਂਟ ਕਰਦੇ ਜਾਣਾ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ, ਤੇ ਆਪਣੇ ਆਰਡਰ ਬੁੱਕ ਕਰਾ ਲੈਣਾ। ਲਓ ਜੀ, ਇੱਕ ਕਲਰ ਹੋਰ ਆ ਗਿਆ, ਹਰਿਆ ਹਰਿਆ ਖਿੜਿਆ ਖਿੜਿਆ, ਮਹਿੰਦੀ ਗ੍ਰੀਨ ਕਲਰ। ਤੇ ਨੈਕਸਟ ਕਲਰ ਆ ਗਿਆ ਜੀ ਔਰੇਂਜ ਗ੍ਰੀਨ ਕਲਰ, ਗ੍ਰੀਨ ਵੀ ਵਿੱਚ ਹੈਗਾ ਨਾ, ਖਾਕੀ ਖਾਕੀ। ਹੈਲੋ ਜੀ, ਤੇ ਨੈਕਸਟ ਕਲਰ ਆ ਗਿਆ ਜੀ ਸੀ ਗ੍ਰੀਨ ਫਰੋਜ਼ੀ, ਹਰਾ ਹਰਾ ਫਰੋਜ਼ੀ। ਓਕੇ ਜੀ, ਠੀਕ ਹੈ। ਅਗਲਾ ਕਲਰ ਆ ਗਿਆ ਬਹੁਤ ਸੋਹਣਾ, light light pink pink colour, ਪੱਤੀ ਵਾਲਾ ਪ੍ਰਿੰਟ ਆ ਗਿਆ। ਹੈਲੋ ਜੀ, 5 ਮੀਟਰ ਦੀ ਕੱਟ ਆਏਗੀ, 700 ਰੁਪਏ ਦੇ ਦੋ ਸੂਟ ਹੋਣਗੇ। ਫਟਾਫਟ ਆਰਡਰ ਕਰ ਦਿਓ, ਬੇਫਿਕਰ ਹੋ ਕੇ ਆਰਡਰ ਕਰੋ। ਆਰਡਰ ਤੁਹਾਡੇ ਕੋਲ ਪਹੁੰਚ, ਕਈਆਂ ਨੂੰ ਇਹ ਫਿਕਰ ਹੁੰਦਾ ਸਾਡੇ ਪੈਸੇ ਨਾ ਮਰ ਜਾਣ। ਨਹੀਂ ਜੀ, ਬਿਲਕੁਲ ਪੈਸੇ ਨਹੀਂ ਮਰਨਗੇ। ਤੁਹਾਡਾ ਆਰਡਰ ਵੀ ਕਿਤੇ ਇੱਧਰ ਉੱਧਰ ਗੁੰਮ ਹੋ ਜਾਂਦਾ, ਅਸੀਂ ਜ਼ਿੰਮੇਵਾਰ ਹੋਵਾਂਗੇ। ਜਦੋਂ ਤੁਸੀਂ ਪੇਮੈਂਟ ਕਰਤੀ, ਜ਼ਿੰਮੇਵਾਰੀ ਸਾਡੀ, ਠੀਕ ਹੈ। ਹੈਲੋ, ਇਹਦੇ ਵਿੱਚੋਂ ਵੀ ਸੇਲ ਹੋ ਗਿਆ ਸੀ।
ਅਗਲਾ ਕਲਰ ਆ ਗਿਆ, ਆਹ ਲਓ ਜੀ, ਥੋੜੀ ਜਿਹੀ ਵੱਡੀ ਪੱਤੀ ਚ ਆ ਗਿਆ ਲਵੈਂਡਰ ਕਲਰ। ਫੇਰ ਆ ਗਿਆ ਜੀ ਆਪਣੇ ਕੋਲ ਪਿੰਕ ਕਲਰ, ਠੀਕ ਹੈ, ਬਹੁਤ ਸੋਹਣਾ ਪਿੰਕ ਕਲਰ ਪੱਤੀ ਵਾਲੇ ਚ। ਫੇਰ ਆ ਗਿਆ ਆਪਣੇ ਕੋਲ ਕਲਰ ਫਿਰੋਜ਼ੀ ਕਲਰ। ਓਕੇ ਜੀ, ਫਿਰੋਜ਼ੀ ਕਲਰ, ਇੱਕ ਇੱਕ ਸੂਟ ਦਾ ਪੀਸ ਆ ਇਹ। ਆਹ ਲਓ ਜੀ, ਗ੍ਰੀਨ ਕਲਰ, ਇਹ ਵੀ ਆਪਣੇ ਕੋਲ ਇੱਕੋ ਹੀ ਸੂਟ ਆ। ਮੋਰ ਪੰਖੀਆ ਗ੍ਰੀਨ ਕਲਰ ਇੱਕੋ ਹੀ ਸੂਟ ਆ। ਮਹਿੰਦੀ ਕਲਰ, ਇਹ ਵੀ ਸੂਟ ਆਪਣੇ ਕੋਲ ਸਿੰਗਲ ਪੀਸ ਆ, ਕਿਉਂਕਿ ਇਹਨਾਂ ਚੋਂ ਪੀਸ ਆਪਣੇ ਨਿਕਲ ਗਏ ਹੋਏ ਆ। ਮਹਿੰਦੀ ਕਲਰ, ਓਕੇ, ਰੈੱਡ ਫਲਾਵਰ। ਆਹ ਲਓ, ਲੀਫ ਪ੍ਰਿੰਟ ਦੇ ਵਿੱਚ ਇੱਕ ਹੋਰ ਕਲਰ ਆ ਗਿਆ, ਹਲਕਾ ਹਲਕਾ ਜਿਹਾ ਯੈਲੋ, ਗ੍ਰੀਨ, ਪਿਸਤਾ ਜਿਹਾ ਕਲਰ ਆ। ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਇੱਕ ਹੋਰ ਡਿਜ਼ਾਈਨ ਆ ਗਿਆ, ਇਹ ਵੀ ਪੱਤੇ ਵਾਲਾ ਡਿਜ਼ਾਈਨ ਹੈ, ਥੋੜਾ ਜਿਹਾ ਹੋਰ ਵੱਡਾ ਪੱਤਾ ਆ ਗਿਆ। ਆਹ ਲਓ, ਠੀਕ ਹੈ, ਔਰ ਕੱਪੜਾ ਕੂਲਾ ਨਰਮ, ਠੀਕ ਹੈ, ਕੋਈ ਇਹ ਨਹੀਂ ਆਕੜਿਆ ਹੋਊਗਾ, ਇਦਾਂ ਦਾ ਹੋਊ, ਉਦਾਂ ਦਾ, ਬਹੁਤ ਸੋਹਣਾ ਕੱਪੜਾ, ਕੂਲਾ ਕੱਪੜਾ ਆਊਗਾ। ਜਿਨ੍ਹਾਂ ਨੇ ਬਰੋਸ਼ਾ ਨਹੀਂ ਲੈਣਾ, ਜਿਨ੍ਹਾਂ ਨੇ ਕਾਟਨ ਨਹੀਂ ਲੈਣੀ, ਉਹ ਲੈਣ 350 ਦਾ ਕਾਟਨ ਦਾ ਸੂਟ। ਕਲਰ ਆ ਗਿਆ ਯੈਲੋ, ਠੀਕ ਹੈ, ਲੈਮਨ ਯੈਲੋ ਕਲਰ, ਤੇ ਕਲਰ ਆ ਗਿਆ ਫਰੋਜ਼ੀ, ਠੀਕ ਹੈ। ਆਹ ਲਓ। ਤੇ ਸ਼ੇਅਰਿੰਗ ਗਿਫਟ ਦਿੱਤਾ ਜਾਏਗਾ ਜੀ ਇਸ ਮਹੀਨੇ ਦੇ ਲਾਸਟ ਤੇ, ਇਸ ਮਹੀਨੇ ਜੂਨ ਦੇ ਲਾਸਟ ਤੇ ਜਿਹੜੀ ਵੀ ਤਰੀਕ ਤੇ ਸਾਡਾ ਲਾਈਵ ਆਏਗਾ, ਉਸ ਦਿਨ ਆਪਾਂ ਲਾਈਵ ਦੇ ਵਿੱਚ ਗਿਫਟ ਅਨਾਉਂਸ ਕਰਾਂਗੇ, ਕਿਉਂਕਿ ਵਾਕਈ 'ਚ ਹੀ ਭੈਣਾਂ ਨੇ ਐਰਕਾ ਇਸ ਵਾਰੀ ਸ਼ੇਅਰ ਕਰਨ ਦੀ ਕਮਾਲ ਕਰ ਦਿੱਤੀ ਆ। 1000 ਤੋਂ ਵੀ ਉੱਪਰ ਸ਼ੇਅਰ ਆਪਣੀ ਵੀਡੀਓ ਹੋਈ ਆ ਤੇ ਬਹੁਤ ਵਧੀਆ ਵੀਡੀਓ ਚੱਲ ਰਹੀ ਹੈ ਬਾਬੇ ਦੀ ਕਿਰਪਾ ਨਾਲ, ਠੀਕ ਹੈ। ਔਰ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਪਲੀਜ਼ ਚੈਨਲ ਨੂੰ ਜੁਆਇਨ ਕਰ ਲੈਣ। Thank you, ਧੰਨਵਾਦ।